ਜੀ, ਜਿਸ ਤਰ੍ਹਾਂ ਤੁਹਾਨੂੰ ਪਹਿਲੇ ਵੀ ਆਪਾਂ ਦੱਸਦੇ ਆਏ ਕਿ ਵੀ ਪੰਜਾਬ ਪੁਲਿਸ ਮਲਟੀ ਰੋਲ 'ਚ ਕੰਮ ਕਰ ਰਹੀ ਹੈ, ਜਿਹਦੇ 'ਚ ਨਾ ਹੀ ਕੇਵਲ ਆਪਾਂ ਡਰੱਗਸ ਦੇ ਅਗੇਂਸਟ ਕੰਮ ਕਰ ਰਹੇ ਹਾਂ, ਨਾ ਹੀ ਕੇਵਲ ਜਿਹੜੀ ਗੁੰਡਾਗਰਦੀ ਉਹਦੇ ਅਗੇਂਸਟ ਕੰਮ ਕਰ ਰਹੇ ਹਾਂ, ਬਲਕਿ ਆਪਾਂ ਪਬਲਿਕ ਦੀ ਸਹੂਲਤ ਲਈ ਵੀ ਕੰਮ ਕਰ ਰਹੇ ਹਾਂ। ਤੇ ਅੱਜ ਆਪਾਂ ਇਸੇ ਕਾਰਨ ਸਮੇਤ SHO ਮੈਂ ਟੀਮ ਨਾਲ ਇੱਥੇ ਆਇਆ ਸੀ ਚਿਲਡਰਨ ਪਾਰਕ ਦੇ ਏਰੀਏ 'ਚ, ਤਾਂ ਕਿ ਇੱਥੇ ਆ ਕੇ ਆਪਾਂ ਜਿਹੜੇ ਬਜ਼ੁਰਗ ਬੈਠੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਕੋਲ ਵੀ ਫੀਡਬੈਕ ਲੈਂਦੇ ਹਾਂ ਕਿ ਵੀ ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਜਾਂ ਪਾਰਕਾਂ 'ਚ ਕੋਈ ਨਸ਼ੇੜੀ ਜਾਂ ਹੁੱਲੜਬਾਜ਼ੀ ਕਰਨ ਵਾਲੇ ਲੜਕੇ ਜਾਂ ਸ਼ਰਾਰਤੀ ਲੜਕੇ ਤੇ ਨਹੀਂ ਕੋਈ ਆ ਕੇ ਬੈਠ ਜਾਂਦੇ ਜਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਆ। ਤੇ ਇਹ ਬੇਸਿਕਲੀ ਦੇਖੋ ਜੀ, ਇੱਕ ਹੋਲਿਸਟਿਕ ਐਫਰਟ ਹੈ ਪੰਜਾਬ ਪੁਲਿਸ ਵੱਲੋਂ, ਜਿਹਦੇ ਵਿੱਚ ਆਪਾਂ ਹਰ ਇੱਕ ਪਹਿਲੂ ਨੂੰ ਟੱਚ ਕਰਨੇ ਆ ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਤੇ ਅੱਗੇ ਵੀ ਆਪਾਂ ਇਸ ਤਰ੍ਹਾਂ ਕਰਦੇ ਰਹਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ 'ਚ ਜਿਹੜਾ ਸੁਖਾਵਾਂ ਮਾਹੌਲ ਆ ਉਹ ਬਣਿਆ ਰਹੇ।
ਸਰ, ਪਰਸੋਂ ਜਿਹੜਾ ਕਿ ਹੋਲੀ ਦਾ ਤਿਉਹਾਰ ਲੋਕ ਧੂਮਧਾਮ ਦੇ ਨਾਲ ਮਨਾਉਣਗੇ, ਉੱਥੇ ਹੀ ਹੁੱਲੜਬਾਜ਼ਾਂ ਵੱਲੋਂ ਜਿਹੜੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਲਈ ਕੀ ਪ੍ਰਬੰਧ ਕੀਤੇ ਗਏ?
ਜੀ, ਉਹਦੇ 'ਚ ਆਪਾਂ ਬਿਲਕੁਲ ਸਖਤ ਰਵਾਂਗੇ। ਹੋਲੀ ਦਾ ਫੈਸਟੀਵਲ ਬੜਾ ਹੀ ਪਵਿੱਤਰ ਫੈਸਟੀਵਲ ਹੈ। ਇਹਨੂੰ ਬੜੇ ਹੀ ਰੀਤੀ ਰਿਵਾਜ ਨਾਲ, ਵਧੀਆ ਤਰੀਕੇ ਨਾਲ ਜਿਹੜਾ ਉਹ ਲੋਕ ਮਨਾਉਂਦੇ ਆ ਤੇ ਆਪਾਂ ਉਹਨਾਂ ਦੀ ਸੁਰੱਖਿਆ ਲਈ ਬਿਲਕੁਲ ਖੜ੍ਹੇ ਹਾਂ। ਤੇ ਜਿਹੜੇ ਲੋਕੀ ਇਸ ਫੈਸਟੀਵਲ ਦੇ ਵਿੱਚ, ਜਿਹੜੇ ਮੁੰਡੇ ਖਾਸ ਕਰ ਕੋਈ ਹੁੱਲੜਬਾਜ਼ੀ ਕਰਨਗੇ ਜਾਂ ਲੜਕੀਆਂ ਛੇੜਨ ਦੀ ਕੋਸ਼ਿਸ਼ ਕਰਨਗੇ, ਉਹਦੇ ਲਈ ਫਿਰ ਆਪਾਂ ਸਪੈਸ਼ਲ ਟੀਮਸ ਆਪਣੀਆਂ ਬਾਜ਼ਾਰਾਂ 'ਚ ਵੀ ਲਗਾਵਾਂਗੇ ਤੇ ਉਹਨਾਂ ਨੂੰ ਫਿਰ ਫੜਾਂਗੇ ਆਪਾਂ। ਤੇ ਇਸ ਲਈ ਮੇਰੀ ਸਾਰਿਆਂ ਨੂੰ ਐਡਵਾਈਸ ਹੈ ਕਿ ਵੀ ਇਸ ਫੈਸਟੀਵਲ ਨੂੰ ਬਿਲਕੁਲ ਸਹੀ ਤਰੀਕੇ ਨਾਲ ਮਨਾਉਣ, ਲੋਕਾਂ ਦੀ ਧੀ ਭੈਣਾਂ ਨੂੰ ਆਪਣੀਆਂ ਧੀ ਭੈਣਾਂ ਸਮਝ ਕੇ ਘਰੋਂ ਨਿਕਲਣ ਤੇ ਕੋਈ ਵੀ ਇਸ ਤਰ੍ਹਾਂ ਦੀ ਗਲਤ ਚੀਜ਼ ਨਾ ਕਰਨ ਜਿਹਦੇ ਨਾਲ ਕੋਈ ਗਲਤ ਮੈਸੇਜ ਆਏ ਜਾਂ ਪੁਲਿਸ ਨੂੰ ਕੋਈ ਕਾਰਵਾਈ ਕਰਨੀ ਪਏ।
ਕੰਮ ਕੀ ਕਰਦੇ ਹੋ?
ਮੈਂ ਭਾਈ ਉਹਦਾ ਕਰਨਾ ਸੀ ਸਟੇਸ਼ਨਰੀ ਦਾ।
ਖੱਬੇ ਕੋ ਕਰਦਾ ਸਮਾਨ ਹੈਗਾ ਵਿੱਚ?
ਸਰ, ਕੁਛ ਨਹੀਂ ਹੈਗਾ ਉੱਦਾਂ, ਦੇਖੋ ਤੁਸੀਂ, ਦੇਖੋ ਆਰਾਮ ਨਾਲ ਦੇਖੋ ਸਰ, ਰਿਲੈਕਸ ਹੋ।
ਨਹੀਂ, ਅਸੀਂ ਤਾਂ ਰਿਲੈਕਸ।
ਅਸੀਂ ਰਿਲੈਕਸ ਆ, ਤੂੰ ਤਾਂ ਰਿਲੈਕਸ ਹੋ।
ਇੱਧਰ ਆ ਦੇ, ਥੱਲੇ ਰੱਖ ਦੇ, ਫੋਨ ਰੱਖ ਦੇ ਥੱਲੇ। ਆਰਾਮ।
ਹੋ ਗਈ ਹੈ।